ਸੂਫੀਆਨਾ ਕਲਾਮ ਗਾਣ ਵਾਲੀਆਂ ਨੂਰਾਂ ਭੈਣਾਂ ਹੁਣ ਅਲੱਗ ਹੋ ਚੁੱਕੀਆਂ ਨੇ। ਪੂਰਾ ਮਾਮਲਾ ਕੀ ਹੈਗਾ ਹੈ? ਜਾਣਕਾਰੀ ਦੀ ਗੱਲਬਾਤ ਕਰਦੇ ਹਾਂ ਇਸੇ ਕੇਸ ਦੇ ਵਿੱਚ ਵਕੀਲ ਮੁਹੰਮਦ ਸਲੀਮ ਨਾਲ। ਜੀ ਸਲੀਮ ਜੀ, ਪੂਰਾ ਵਿਵਾਦ ਕੀ ਹੈਗਾ ਹੈ? ਕਿਸ ਤਰੀਕੇ ਦੇ ਨਾਲ ਹਾਈ ਕੋਰਟ ਪਹੁੰਚਿਆ ਹੋਇਆ ਵਿਵਾਦ ਔਰ ਪ੍ਰੋਟੈਕਸ਼ਨ ਹੋਮ ਕਿੰਨੇ ਦਿਨ ਤੱਕ ਭੇਜਿਆ ਜਾਵੇਗਾ?
ਮੈਡਮ ਜੀ, ਇਹ ਜੋਤੀ ਮੀਰ ਨੇ ਇੱਕ ਲਵ ਮੈਰਿਜ ਕਰਾ ਲਈ ਹੈ ਆਪਣੇ ਕੁਨਾਲ ਪਾਸੀ ਦੇ ਨਾਲ, ਤੇ ਉਸ ਤੋਂ ਬਾਅਦ ਇਹਨਾਂ ਨੂੰ ਥ੍ਰੈਟ ਮਿਲ ਰਿਹਾ ਸੀ ਆਪਣੇ ਪੇਰੈਂਟਸ ਵੱਲੋਂ ਤੇ ਡਰ ਰਹੀ ਸੀ ਕਿ ਮੈਨੂੰ ਮਾਰ ਦੇਣਗੇ। ਤੇ ਉਹ ਦੱਸ ਰਹੀ ਸੀ ਕਿ ਮੇਰੇ ਪੇਰੈਂਟਸ ਬੜੇ ਲਾਲਚੀ ਨੇ, ਉਹਨਾਂ ਨੇ ਕੋਈ ਰਿਕਾਰਡ ਜਿਹੜਾ ਮੇਰਾ ਡੇਟ ਆਫ ਬਰਥ ਦਾ ਹੈ ਉਹ ਵੀ ਚੇਂਜ ਕਰ ਦਿੱਤਾ ਹੈ, ਉਹਨੂੰ ਵੀ ਫੋਰਜ ਕਰ ਲਿਆ ਤਾਂ ਕਿ ਮੈਨੂੰ ਮਾਈਨਰ ਦਿਖਾਇਆ ਜਾਵੇ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪ੍ਰੋਟੈਕਸ਼ਨ ਲਈ ਆਏ ਸੀ, ਆਨਰੇਬਲ ਜਸਟਿਸ ਟੀਪੀਐਸ ਮਾਨ ਦੇ ਲੱਗਿਆ ਸੀ ਤੇ ਉਹਨਾਂ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਹੈ। 21 ਅਗਸਤ ਤੱਕ ਉਹਨਾਂ ਨੂੰ ਪ੍ਰੋਟੈਕਸ਼ਨ ਹੋਮ ਸੈਕਟਰ 19 ਚੰਡੀਗੜ੍ਹ ਵਿੱਚ ਭੇਜਿਆ ਹੈ।
ਤੇ ਇਸ ਲਈ ਕੋਈ ਓਸੀਲੇਸ਼ਨ ਟੈਸਟ ਵੀ ਕੋਰਟ ਨੇ ਕਿਹਾ ਹੈ?
ਯੈਸ, ਕੋਰਟ ਨੇ ਓਰਲੀ ਕਿਹਾ ਕਿ ਤੁਸੀਂ ਕੋਈ ਨਾ ਕੋਈ ਟੈਸਟ ਕਰਵਾ ਕੇ ਮੈਨੂੰ ਰਿਪੋਰਟ ਪੇਸ਼ ਕਰੋ ਤਾਂ ਕਿ ਦੂਜਿਆਂ ਨੇ ਜਿਹੜੇ ਸਰਟੀਫਿਕੇਟਸ ਪੇਰੈਂਟਸ ਨੇ ਪੇਸ਼ ਕੀਤੇ ਨੇ ਉਹ ਫੋਰਜ ਸਾਬਤ ਕੀਤੇ ਜਾ ਸਕਣ।
ਕਿਸ ਤਰੀਕੇ ਦੇ ਥ੍ਰੈਟ ਜਿਹੜੇ ਸੀ ਉਹਨਾਂ ਨੂੰ ਮਿਲ ਰਹੇ ਹੈਗੇ?
ਥ੍ਰੈਟ ਇਹ ਸੀ ਕਿ ਕੱਲ ਵੀ 20-25 ਬੰਦੇ ਇਹਨਾਂ ਨੇ ਨਾਲ ਲੈ ਕੇ ਆਏ ਸੀ ਪੇਰੈਂਟਸ ਜਿਹੜੇ ਸੀ, ਔਰ ਕੋਰਟ ਦੇ ਵਿੱਚ ਵੀ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕੀਤੀ। ਕੋਰਟ ਨੇ ਵੀ ਇਹਨਾਂ ਨੂੰ ਬਾਹਰ ਕੱਢਿਆ ਤੇ ਕਾਫੀ ਥ੍ਰੈਟ ਕੀਤਾ ਵੀ ਆਪਣਾ ਤੈਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਏਗਾ, ਤਾਂ ਕਿਤੇ ਜਾ ਕੇ ਚੁੱਪ ਹੋਏ ਹੋ। ਅਦਰਵਾਈਜ਼ ਉਹਨਾਂ ਦੀ ਬਦਮਾਸ਼ੀ ਪੂਰੀ ਚੱਲ ਰਹੀ ਸੀ ਕੋਰਟ 'ਚ।